ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਸਾਰੇ ਜਾਣਦੇ ਹੋਵੋਗੇ ਹਨਾ, ਆਪਣਾ ਜਿਹੜਾ ਅਹ, ਅੱਡਾ ਜਾਂ ਗੋਲਡਨ ਗੇਟ ਤੇ ਬੜੇ ਚਿਰ ਤੋਂ ਲੱਗਣ ਦਿਆ ਵਾ, ਤੇ ਜਿਹੜਾ ਸਰਦਾਈ ਦਾ ਪ੍ਰੋਸੀਜਰ ਆ ਉਹ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਆ। ਨਵੇਂ ਨਵੇਂ ਤਰੀਕੇ ਆ ਗਏ ਆ, ਮਸ਼ੀਨਾਂ ਆ ਗਈਆਂ ਨੇ ਹਨਾ।
ਜੀ ਹਾਂਜੀ
ਜਾਂ ਮੈਂ ਹੁਣ ਇੱਕ ਵੀਡੀਓ ਵੇਖੀ, ਉਹਨੇ ਮਿਕਸਰ 'ਚ ਕਰਕੇ ਹਨਾ ਤੁਹਾਨੂੰ ਬਣਾ ਕੇ ਦਿੰਦੇ ਆ। ਬਾਈ ਆ ਜਿਹੜੀ ਕੁਦਰਤੀ ਚੀਜ਼ ਹੈ ਨਾ, ਇਹ ਤੁਸੀਂ ਮੰਨਦੇ ਨਾ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ 'ਚ ਪੈਂਦੀਆਂ ਕੁਦਰਤੀ ਆ, ਤੇ ਇਹਨੂੰ ਬਣਾਉਣ ਵਾਸਤੇ ਵੀ ਜਿਹੜਾ ਕੁਦਰਤ ਨੇ ਤੁਹਾਨੂੰ ਜਿਹੜੇ ਹੱਥ ਦਿੱਤੇ ਉਹਦਾ ਇਸਤੇਮਾਲ ਕਰੀਏ।
ਹਾਂਜੀ ਹਾਂਜੀ ਹਾਂਜੀ
ਇਹਨੂੰ ਬਣਾਉਣ ਵਾਸਤੇ ਕੁਦਰਤ ਨੇ ਜਿਹੜਾ ਨਿੰਮ ਦਾ ਡੰਡਾ ਦਿੱਤਾ ਉਹਦਾ ਇਸਤੇਮਾਲ ਕਰੀਏ। ਇਹਨੂੰ ਬਣਾਉਣ ਵਾਸਤੇ ਜਿਹੜਾ ਕੁਦਰਤ ਨੇ ਪੱਥਰ ਦਿੱਤਾ ਲਾਲ, ਠੀਕ ਆ, ਉਹਦਾ ਇਸਤੇਮਾਲ ਕਰੀਏ।
ਜੀ ਜੀ।
ਜਦੋਂ ਅਸੀਂ ਮਸ਼ੀਨਾਂ ਦੇ ਅੱਗੇ ਅੜ ਜਾਂਦੇ ਆ ਨਾ, ਉਦੋਂ ਸਾਨੂੰ ਬਿਮਾਰੀਆਂ ਪੈਂਦੀਆਂ ਨੇ। ਕੋਲਡ ਡਰਿੰਕ ਕੋਲਡ ਡਰਿੰਕ ਪੀਣ ਨਾਲ ਬਿਮਾਰੀ ਕਿਉਂ ਪੈਂਦੀ? ਕਿਉਂਕਿ ਉਹਦੇ ਵਿੱਚ ਮਸ਼ੀਨ ਇਨਵੋਲਵ ਆ।
ਉਹ 'ਚ ਕੈਮੀਕਲ ਪਏ ਹੁੰਦੇ ਆ, ਇਹ 'ਚ ਕੋਈ ਕੈਮੀਕਲ ਨਹੀਂ ਪੈਣਾ।
ਸੋ ਹਾਂ, ਹੁਣ ਭਾਜੀ ਇਹਨੂੰ ਜੇ ਤੁਸੀਂ ਬਣਾ ਕੇ ਫਰਿੱਜ 'ਚ ਰੱਖ ਦੋਗੇ, ਇਹਨੇ ਵਾਈ ਹੋ ਜਾਣਾ।
ਹਾਂਜੀ
ਇਹਦੇ ਜਿਹੜੇ ਵਧੀਆ ਹਨਾ ਕੀਟਾਣੂ ਹੁੰਦੇ ਉਹ ਮਰ ਜਾਂਦੇ ਆ, ਠੀਕ ਹੈ। ਇਹਦੇ ਜਿਹੜੇ ਜਰਮਸ ਹੁੰਦੇ ਉਹ ਵਧੀਆ ਜਿਹੜੇ ਜਰਮਸ ਹੁੰਦੇ ਉਹ ਮਰ ਜਾਂਦੇ ਆ। ਸਾਡੇ ਕੋਲ ਦੋ ਚਾਰ ਬੰਦੇ ਕੰਮ ਕਰਦੇ ਆ।
ਠੀਕ ਹੈ ਜੀ।
ਹੁਣ ਜੇ ਅਸੀਂ ਇੱਥੇ ਮਸ਼ੀਨ ਲਾ ਦਾਂਗੇ, ਉਹਨਾਂ ਦੀ ਕਿਰਤ ਵੀ ਬੰਦ ਹੋ ਜਾਊਗੀ ਹਨਾ।
ਹਾਂਜੀ ਹਾਂਜੀ ਠੀਕ ਹੈ ਜੀ।
ਇਹ ਚੀਜ਼ ਨਹੀਂ ਹੈਗੀ ਆਪਣੇ ਕੋਲ।
ਤੇ ਬਾਬਾ ਜੀ ਕੀ ਕੀ ਪੈਂਦਾ, ਮਾੜਾ ਜਿਹਾ ਦੱਸ ਦਿਓ ਮੇਰੀ ਫੈਮਿਲੀ ਨੂੰ।
ਹਾਂਜੀ, ਮੈਂ ਆ ਵੇਖੋ ਜੀ, ਆ ਜਿਹੜੀ ਰਸਤ ਹੈ ਕਿਲੋ ਦੀ ਰਸਤ ਹੈ ਪਹਿਲਾਂ, ਠੀਕ ਹੈ ਜੀ।
ਅੱਛਾ ਜੀ।
ਇਹਦੇ ਵਿੱਚ ਛੇ ਤਰ੍ਹਾਂ ਦੇ ਮਟੀਰੀਅਲ ਪੈਂਦੇ ਆ। ਸੌਂਫ ਆ ਗਏ, ਮਗਜ ਆ ਗਿਆ, ਬਦਾਮ, ਕਾਲੀ ਮਿਰਚ, ਠੀਕ ਹੈ ਜੀ, ਤੇ ਖਸਖਾਸ ਤੇ ਆ ਲਾਚੀਆਂ ਆ ਗਈਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ, ਕਿਆ ਬਾਤ।
ਇਹ ਜਿਹੜਾ ਸਾਰਾ ਮਟੀਰੀਅਲ ਹੈ ਜਿਹੜਾ ਕਿਲੋ ਦਾ ਸਾਡੀ ਰਸਤ ਪੈਂਦੀ ਹੈ ਇੱਕ ਰਗੜੇ 'ਚ।
ਹਾਂਜੀ ਹਾਂਜੀ
ਇੱਕ ਰਗੜੇ ਤੋਂ ਪੰਜਾਹ ਤੋਂ ਸੱਠ ਗਲਾਸ ਸਾਡੇ ਨਿਕਲਦੇ ਆ, ਠੀਕ ਹੈ ਜੀ। ਨਿੰਮ ਦਾ ਡੰਡਾ ਆ ਗਿਆ। ਨਿੰਮ ਤੁਹਾਨੂੰ ਪਤਾ ਪੁਰਾਣੇ ਸਮੇਂ 'ਚ ਲੋਕੀ ਦਾਤਣ ਵੀ ਕਰਦੇ ਹੁੰਦੇ ਸੀ।
ਹਾਂਜੀ ਹਾਂਜੀ।
ਨਿੰਮ ਜਦੋਂ ਅਸੀਂ ਰਗੜਾ ਲਾਉਂਦੇ, ਨਿੰਮ ਖੁਰਦੀ ਆ, ਕਿਉਂਕਿ ਐਡਾ ਡੰਡਾ ਹੁੰਦਾ ਸੀ, ਇਹ ਐਡਾ ਹੋ ਗਿਆ।
ਖੁਰਦੀ। ਤੇ ਬਾਬਾ ਜੀ ਜਿਹਨੂੰ ਲਿਆਂਦਾ ਸੀ, ਕਿੱਡਾ ਹੀ ਡੰਡਾ ਹੈ?
ਇਹ ਡੰਡਾ ਐਡਾ ਸੀ ਜੀ ਜਦੋਂ ਲਿਆਂਦਾ, ਠੀਕ ਹੈ।
ਅੱਛਾ, ਕਿਆ ਬਾਤ ਹੈ ਯਾਰ।
ਇਹ ਪੰਜ ਸਾਢੇ ਪੰਜ ਫੁੱਟ ਦਾ ਸੀਗਾ, ਇਹ ਵੀ ਡੰਡਾ ਐਡਾ ਹੀ ਸੀਗਾ।
ਅੱਛਾ, ਠੀਕ ਹੈ ਜੀ।
ਇਹ ਖੁਰ ਖੁਰ ਕੇ ਡੰਡਾ ਐਡਾ ਹੋ ਗਿਆ। ਜਦੋਂ ਇਹ ਖੁਰਦਾ ਆ ਵਿੱਚ ਨਾਲ ਇਹ ਜਿਹੜਾ ਪੱਥਰ ਹੈ ਲਾਲ, ਇਹ ਸਪੈਸ਼ਲ ਅਸੀਂ ਰਾਜਸਥਾਨੋਂ ਮੰਗਾਇਆ ਵਾ, ਠੀਕ ਹੈ।
ਕਿਆ ਬਾਤ। ਅੱਛਾ ਜੀ।
ਇਹ ਸਪੈਸ਼ਲ ਆਉਂਦੇ ਆ। ਹੁਣ ਜਿਹੜਾ ਲਾਲ ਪੱਥਰ ਹੈ ਇਹ ਰਾਜਸਥਾਨੋਂ ਮੰਗਾਇਆ ਬਾਹਰੋਂ, ਠੀਕ ਹੈ ਜੀ।
ਅੱਛਾ ਜੀ।
ਇਹਦੇ ਨਾਲ ਅਸੀਂ ਰਗੜਾ ਲਾ ਕੇ ਇਹਦੇ ਵਿੱਚ ਲਾ ਕੇ ਰਗੜਾ ਦਿੰਦੇ। ਇਹ ਬਹੁਤ ਇਹਦੇ ਵਿੱਚ ਵੀ ਬੜੇ ਗੁਣ ਆ, ਠੀਕ ਹੈ ਜੀ।
ਅੱਛਾ,
ਇਹਨੂੰ ਘੱਟ ਤੋਂ ਘੱਟ ਅੱਧਾ ਘੰਟਾ ਸਾਨੂੰ ਰਗੜਨਾ ਪੈਂਦਾ।
ਅੱਧਾ ਘੰਟਾ ਲੱਗੇਗਾ?
ਹਾਂਜੀ, ਅੱਧਾ ਘੰਟਾ। ਇਹ ਭਾਵੇਂ ਗਰਮੀ ਜਾਂ ਸਰਦੀ ਹਨਾ, ਸਾਨੂੰ ਰਗੜਨਾ ਹੀ ਪੈਂਦਾ ਇਹਨੂੰ, ਠੀਕ ਹੈ ਜੀ।
ਕਿਆ ਬਾਤ। ਠੀਕ ਹੈ ਜੀ।
ਤੇ ਗੱਲ ਇਹ ਹੈ ਕਿ ਮੈਂ ਇਹੀ ਗੱਲ ਕਹਿਣਾ ਚਾਹੂੰਗਾ, ਵਧੀਆ ਖਾਓ। ਹੁਣ ਪੰਜਾਬ 'ਚ ਜਿਹੜਾ ਕੋਈ ਵੀ ਜਥੇਬੰਦੀ ਉਠ ਉੱਠਦਾ ਆ, ਉਹ ਕਹਿੰਦਾ ਨਸ਼ੇ ਛੱਡੋ, ਠੀਕ ਹੈ, ਤੇ ਵਧੀਆ ਖਾਓ, ਵਧੀਆ ਪੀਓ।
ਹਾਂਜੀ ਹਾਂਜੀ।
ਫਿਰ ਉੱਥੇ ਇੱਕ ਸਵਾਲ ਪੈਦਾ ਹੁੰਦਾ, ਵਧੀਆ ਖਵਾਵੇ ਕੌਣ, ਵਧੀਆ ਪਿਆਵੇ ਕੌਣ?
ਕੌਣ ਦੇ?
ਫਿਰ ਤੂਫਾਨ ਸਿੰਘ ਕਹਿੰਦਾ ਅਸੀਂ ਪਿਆਵਾਂਗੇ।
ਠੀਕ ਹੈ ਜੀ।
ਸੋ ਉਹਦੇ ਵਾਸਤੇ ਆਪਾਂ ਇੱਥੇ ਜਿਹੜਾ ਸਰਦਾਈ ਦਾ ਜਿਹੜਾ ਕੰਮ ਕੀਤਾ ਆ ਸ਼ੁਰੂ, ਬਿਲਕੁਲ ਗੋਲਡਨ ਗੇਟ ਦੇ ਲਾਗੇ ਆ ਜੀ ਆਪਣਾ, ਠੀਕ ਹੈ ਜੀ, ਵੇਖ ਸਕਦੇ ਆ।
ਠੀਕ ਹੈ ਜੀ।
ਹੁਣ ਇਹਦੇ ਵਿੱਚ ਦੁੱਧ ਵੀ ਪੈਂਦਾ ਤੇ ਸਾਡੀ ਸ਼ੱਕਰ ਪੈਂਦੀ ਆ। ਅਸੀਂ ਇਹਦੇ 'ਚ ਖੰਡ ਨਹੀਂ ਵਰਤਦੇ ਕਿਉਂਕਿ ਖੰਡ ਨਾਲ ਸ਼ੂਗਰ ਵੱਧਦੀ ਆ।
ਠੀਕ। ਅੱਛਾ ਜੀ। ਸ਼ੂਗਰ ਵੱਧਦੀ।
ਦੂਜੀ ਗੱਲ, ਇਹਦੇ ਵਿੱਚ ਪਾਣੀ ਅੱਸੀ ਪਰਸੈਂਟ ਪਾਣੀ ਹੁੰਦਾ, ਵੀਹ ਪਰਸੈਂਟ ਦੁੱਧ ਹੁੰਦਾ।
ਠੀਕ ਹੈ ਜੀ।
ਹੁਣ ਕਈ ਕਹਿੰਦੇ ਦੁੱਧ ਨੀਰਾ ਦੁੱਧ, ਭਾਈ ਜੇ ਨੀਰਾ ਦੁੱਧ ਪਾਉਣਾ ਫਿਰ ਮੈਂ ਦੁੱਧ ਦੀ ਸਟਾਲ ਲਾ ਲੈਣਾ ਹਨਾ।
<laughs> ਬਿਲਕੁਲ ਬਿਲਕੁਲ।
ਇਹ ਦੁੱਧ ਦੀ ਨਹੀਂ ਹੁੰਦੀ, ਇਹ ਜਲ ਦੀ ਹੁੰਦੀ ਆ। ਪੁਰਾਣੇ ਸਮੇਂ 'ਚ ਸਿੰਘ ਨਦੀਆਂ ਦੇ ਲਾਗੇ ਬਹਿ ਕੇ ਰਗੜਾ ਲਾ ਦਿੰਦੇ ਹੁੰਦੇ ਸੀ ਤੇ ਨਦੀ 'ਚੋਂ ਪਾਣੀ ਵਰਤ ਲੈਂਦੇ।
ਅੱਛਾ ਜੀ।
ਹੁਣ ਉਹ ਮੱਝਾਂ ਚੋਂ ਤੇ ਜਾਣੋ ਰਹੇ, ਜੰਗਾਂ ਦਾ ਟਾਈਮ ਸੀ।
ਠੀਕ। <laughs> ਕਿਆ ਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਬਹੁਤ ਵਧੀਆ ਸਵਾਦ ਹੈ ਜੀ।
ਬਾਬਾ ਜੀ, ਸ਼ਰਦਾਈ ਪੀ ਰਹੇ, ਕਿਹੋ ਜਿਹਾ ਸਵਾਦ ਲੱਗਦਾ ਤੁਹਾਨੂੰ? ਅੱਛਾ ਜੀ।
ਅੱਜ ਅਸੀਂ ਹਰਿਮੰਦਰ ਸਾਹਿਬ ਆਏ ਸੀ ਤੇ YouTube ਤੇ ਦੇਖਿਆ ਸੀ ਬਾਬਾ ਜੀ ਤੂਫਾਨ ਸਿੰਘ, ਬੜੀ ਖੁਸ਼ੀ ਹੁੰਦੀ ਹੈ ਕਿ ਬਹੁਤ ਵਧੀਆ ਚੀਜ਼ ਜਿਹੜੀ ਲੈ ਕੇ ਆਏ ਨੇ।
ਅੱਛਾ, ਠੀਕ ਹੈ ਜੀ। ਹਾਂਜੀ ਹਾਂਜੀ।
ਅੱਜ ਅਸੀਂ ਕੋਲਡ ਡਰਿੰਕ, ਹੋਰ ਬੜੀਆਂ ਇਹੋ ਜਿਹੀਆਂ ਸੌਫਟ ਡਰਿੰਕ ਪੀਣ ਲੱਗ ਗਏ ਹਾਂ, ਜਿਹਨਾਂ ਸਾਡੀ ਸਿਹਤ ਤੇ ਬਹੁਤ ਵੱਡਾ ਖਿਲਵਾੜ ਹੋ ਰਿਹਾ।
ਹਾਂਜੀ। ਹਾਂਜੀ।
ਜੇਕਰ ਉਹਨਾਂ ਦਾ ਪੀਐਚ ਲੈਵਲ ਦੇਖਿਆ ਜਾਵੇ, ਬਹੁਤ ਜ਼ਿਆਦਾ ਪੀਐਚ ਲੈਵਲ ਹੁੰਦਾ।
ਹਾਂਜੀ।
ਅੱਜ ਕਿਡਨੀਆਂ ਫੇਲ, ਹਾਰਟ, ਬਹੁਤ ਸਾਰੀਆਂ ਸਕਿਨ ਦੀਆਂ ਪ੍ਰੋਬਲਮਾਂ ਆ ਰਹੀਆਂ ਨੇ ਇਹਨਾਂ ਕਰਕੇ। ਇਹ ਬਹੁਤ ਵੱਡਾ ਉਪਰਾਲਾ ਤੇ ਸਾਡੇ ਗੁਰੂਆਂ ਪੀਰਾਂ ਵੱਲੋਂ ਬਖਸ਼ਿਆ ਹੋਇਆ ਇੱਕ ਬਹੁਤ ਵੱਡਾ ਖਜ਼ਾਨਾ ਸੀ।
ਹਾਂਜੀ। ਹਾਂਜੀ।
ਤੇ ਅੱਜ ਜੇ ਸਾਡੇ ਸਿੰਘ ਇਹਨੂੰ ਦੁਬਾਰਾ ਜੇ ਪ੍ਰਫੁੱਲਤ ਕਰਦੇ ਪਏ ਨੇ, ਤੇ ਸਾਡਾ ਵੀ ਇੱਕ ਪੰਜਾਬੀ ਹੋਣ ਦੇ ਨਾਤੇ ਇੱਕ ਸਾਡਾ ਬਣਦਾ ਫਰਜ਼ ਕਿ ਇਹੋ ਜਿਹੇ ਖਾਲਸੇ, ਇਹੋ ਜਿਹੇ ਵੀਰਾਂ ਨੂੰ ਉਤਸ਼ਾਹ ਦੇਣਾ, ਇਹਨਾਂ ਨੂੰ ਨਹੀਂ ਦੇਣਾ, ਆਪਣੀ ਸਿਹਤ ਨੂੰ ਵੀ ਆਪਾਂ ਧਿਆਨ 'ਚ ਰੱਖਦੇ ਹੋਏ ਜੇਕਰ ਇਹਨਾਂ ਵੀਰਾਂ ਦਾ ਆਪਾਂ ਸਾਥ ਦਿੰਦੇ ਹਾਂ, ਤੇ ਇਹ ਚੀਜ਼ਾਂ ਆਉਣ ਵਾਲੇ ਸਮੇਂ ਵਿੱਚ ਸਾਡੇ ਬੱਚਿਆਂ ਤੱਕ ਪਹੁੰਚਣਗੀਆਂ ਔਰ ਅਸੀਂ ਇਹ ਜਿਹੜੀ ਕੋਲਡ ਡਰਿੰਕ, ਸੌਫਟ ਡਰਿੰਕ, ਜਿੰਨੇ ਵੀ ਆਪਾਂ ਫਾਸਟ ਫੂਡ ਖਾਂਦੇ ਹਾਂ, ਉਹਨਾਂ ਤੋਂ ਦੂਰ ਹੋਵਾਂਗੇ।
ਹਾਂਜੀ।
ਲਓ ਜੀ, ਆਪਣਾ ਹੋ ਗਿਆ ਜੀ ਤਿਆਰ।
ਠੀਕ ਹੈ ਜੀ।
ਹੁਣ ਅਸੀਂ ਇਹਨੂੰ ਛਾਣਾ ਲਾਵਾਂਗੇ।
ਠੀਕ ਹੈ ਜੀ।
ਠੀਕ ਹੈ, ਤੁਸੀਂ ਵੇਖ ਸਕਦੇ ਆ ਇਹ ਬਿਲਕੁਲ ਐ ਮਲਾਈ ਵਾਂਗੂ ਬਣ ਗਿਆ ਵਾ।
ਬਾਬਾ ਜੀ ਮਿਹਨਤ ਬੜੀ ਹੈ, ਅੱਧਾ ਘੰਟਾ ਹੋ ਗਿਆ ਵੇਟ ਕਰਦੇ ਨੂੰ, ਅੱਧਾ ਘੰਟਾ ਲੱਗਾ ਜੇ ਪੂਰਾ।
ਭਾਜੀ, ਇੰਨਾ ਕੁ ਟਾਈਮ ਲੱਗ ਹੀ ਜਾਂਦਾ ਜੀ ਇਹਨੂੰ ਤਿਆਰ ਹੁੰਦਿਆਂ, ਕਿਉਂਕਿ ਜੇ ਵਧੀਆ ਵਧੀਆ ਛਕਣਾ ਆ ਫਿਰ ਟਾਈਮ ਤੇ ਲੱਗਣਾ ਆ ਜੀ।
ਹਾਂਜੀ ਭਾਜੀ, ਹਾਂ ਟਾਈਮ ਲੱਗਣਾ, ਚੰਗੀ ਚੀਜ਼ ਨੂੰ ਹਮੇਸ਼ਾ ਭਾਜੀ ਟਾਈਮ ਲੱਗਦਾ ਹੀ ਲੱਗਦਾ।
ਹਾਂਜੀ, ਹੁਣ ਇਹਨੂੰ ਅਸੀਂ ਛਾਣਾ ਲਾਵਾਂਗੇ।
ਠੀਕ ਹੈ ਜੀ।
ਹੁਣ ਬਾਈ ਤੁਸੀਂ ਜਿਵੇਂ ਕਿਹਾ ਹਨਾ ਦੁੱਧ ਦੀ, ਹੁਣ ਕਈ ਇੱਥੇ ਕਹਿੰਦੇ ਆ ਕਿ ਜਿਹੜਾ ਤੁਸੀਂ ਮੱਝ ਦਾ ਦੁੱਧ ਲੈ ਕੇ ਆਉਣਾ, ਪਿਓਰ ਦੁੱਧ ਦੀ ਬਣਾਓ।
ਹਾਂਜੀ ਹਾਂਜੀ। ਹਾਂਜੀ।
ਪਰ ਬਾਈ ਗੱਲ ਇਹ ਆ, ਤੁਹਾਡੇ ਕੋਲ ਇਹਦੀਆਂ ਇਹਦੀਆਂ ਤਾਕਤਾਂ ਨਹੀਂ ਸਹੀ ਜਾਣੀਆਂ।
ਹਾਂਜੀ ਹਾਂਜੀ।
ਤੁਹਾਡਾ ਲੀਵਰ ਵੀ ਤਾਂ ਇੰਨਾ ਤਾਕਤਵਰ ਹੋਵੇ ਕਿ ਇੰਨਾ ਕੁਝ ਸਹਿ ਲਵੇ।
ਹਾਂਜੀ।
ਠੀਕ ਹੈ, ਇਹਦੇ ਵਿੱਚ ਆਪਾਂ ਦੁੱਧ ਨਾ ਵੀ ਪਾਵਾਂਗੇ ਫਿਰ ਕੋਈ ਘਾਟਾ ਨਹੀਂ ਹੈਗਾ।
ਹਾਂਜੀ।
ਠੀਕ ਹੈ ਜੀ, ਇਹ ਬਿਲਕੁਲ ਠੀਕ ਆ, ਪਰ ਦੁੱਧ ਅਸੀਂ ਫਿਰ ਵੀ ਪਾਈਦਾ ਵਾ ਕਿ ਹਾਂ ਹਨਾ ਥੋੜਾ ਜਿਹਾ ਵੀਹ ਪਰਸੈਂਟ ਅਸੀਂ ਦੁੱਧ ਪਾ ਦਈਦਾ ਫਿਰ ਵੀ।
ਠੀਕ ਹੈ ਜੀ। ਇਹ ਅਲੱਗ ਅਲੱਗ ਨਿਸ਼ਾਨਾ, ਕਿਆ ਬਾਤ।
ਲਓ ਜੀ, ਅਸੀਂ ਹੁਣ ਇਹਦੇ ਵਿੱਚ ਸਾਰਾ ਇਹਦੇ ਵਿੱਚ ਕੱਢਾਂਗੇ।
ਠੀਕ ਹੈ ਜੀ। ਜਿਹੜੀਆਂ ਬਾਬਾ ਜੀ ਕੋਈ ਚੀਜ਼ਾਂ ਪਾਈਆਂ ਤਕਰੀਬਨ ਅੱਸੀ ਨੱਬੇ ਪਰਸੈਂਟ ਉਹ 'ਚ ਵੀ ਦੁੱਧ ਹੈਗਾ ਹੀ ਹੈ, ਹਨਾ?
ਹਾਂ, ਸਾਰਿਆਂ 'ਚ ਭਾਈ, ਮਗਜ 'ਚ ਕਿੰਨਾ ਦੁੱਧ, ਬਦਾਮ 'ਚ ਦੁੱਧ, ਠੀਕ ਹੈ ਜੀ, ਲਾਚੀ 'ਚ ਵੀ ਦੁੱਧ, ਸਾਰੀਆਂ ਚੀਜ਼ਾਂ 'ਚ ਦੁੱਧ ਆ ਜੀ।
ਹਾਂ ਬਿਲਕੁਲ ਬਿਲਕੁਲ।
ਹੁਣ ਅਸੀਂ ਭਾਈ ਇਹਨੂੰ ਲਾਵਾਂਗੇ ਛਾਣਾ।
ਠੀਕ ਹੈ ਜੀ।
ਠੀਕ ਹੈ ਜੀ, ਆਹ ਸਾਡੇ ਕੋਲ ਮਖਮਲ ਦਾ ਕੱਪੜਾ ਜੀ।
ਠੀਕ ਹੈ ਜੀ।
ਠੀਕ ਹੈ ਜੀ, ਅਸੀਂ ਇਹਦੇ ਵਿੱਚ ਕੱਢ ਦੇਣਾ ਸਾਰਾ। ਇਹ ਕੱਪੜਾ ਇੱਕ ਜਗ੍ਹਾ ਹੋਰ ਵੀ ਵਰਤਿਆ ਜਾਂਦਾ, ਸ਼ਾਇਦ ਤੁਹਾਨੂੰ ਪਤਾ ਹੋਵੇ, ਇਹ ਜਦੋਂ ਜਲੇਬੀਆਂ ਕੱਢਦੇ ਉਦੋਂ ਵੀ ਵਰਤਦੇ ਆ।
ਹਾਂਜੀ। ਹਾਂਜੀ।
ਨਿਹੰਗ ਸਿੰਘਾਂ ਕੋਲ ਕਿੰਨੀ ਮਾਇਆ ਵਾ, ਮਸ਼ੀਨ ਨਹੀਂ ਮੰਗਾ ਸਕਦੇ? ਮੰਗਾ ਸਕਦੇ ਆ, ਪਰ ਨਹੀਂ, ਜੋ ਮਰਿਆਦਾ ਵਾ ਉਹ ਮਰਿਆਦਾ ਵਾ।
ਮੰਗਾ ਸਕਦੇ ਭਾਜੀ। ਤੇ ਬਾਬਾ ਜੀ ਜਿਹੜਾ ਮੈਂ ਪੁੱਛਣਾ ਇੱਕ ਸਵਾਲ, ਜਿਹੜਾ ਇਹਦੇ ਵਿੱਚ ਹੁੰਦਾ ਸਮਾਨ ਉਹਦਾ ਕੀ ਕਰਦੇ ਆਪਾਂ?
ਭਾਜੀ ਉਹ ਉਹ ਮੱਝਾਂ ਉਹਦੀ ਤੇ ਏਦਾਂ ਸਬਜ਼ੀ ਵੀ ਬਣ ਜਾਂਦੀ ਆ, ਬਰਫੀ ਵੀ ਬਣ ਜਾਂਦੀ ਆ, ਪਰ ਅਸੀਂ ਦਸ ਦਸ ਪੰਦਰਾਂ ਕਿਲੋ ਰੋਜ਼ ਦਾ ਨਿਕਲਣਾ ਹੁੰਦਾ, ਅਸੀਂ ਕਿੱਥੋਂ ਖਾਵਾਂਗੇ?
ਅੱਛਾ ਜੀ। ਅੱਛਾ। ਹਾਂ ਹਾਂ।
ਤੇ ਇਦਾਂ ਨਹੀਂ ਤੇ ਡੰਗਰਾਂ ਨੂੰ ਪਾ ਦਈਦਾ ਵਾ, ਨਹੀਂ ਤੇ ਫਿਰ ਜੇ ਨਹੀਂ ਫਿਰ ਸੁੱਟ ਦਈਦਾ ਵਾ, ਕਿਉਂਕਿ ਇਹ ਉਹਦੀ ਤਸੀਰ ਬੜੀ ਗਰਮ ਹੁੰਦੀ ਆ, ਕਿਉਂਕਿ ਸਾਰੀ ਸਾਰੀ ਠੰਡੀ ਤਸੀਰ ਤੇ ਅਸੀਂ ਬਾਹਰ ਕਰ ਲੈਣੀ ਹੁੰਦੀ ਆ ਜੀ।
ਠੀਕ ਹੈ। ਠੀਕ। ਹਾਂਜੀ ਹਾਂਜੀ। ਬਾਹਰ ਕੱਢ
ਅਸੀਂ ਸ਼ੱਕਰ ਐਡ ਕਰਨ ਲੱਗੇ ਆ ਇਹਦੇ 'ਚ। ਠੀਕ ਹੈ ਜੀ, ਹਾਂਜੀ, ਦੇਸੀ ਸ਼ੱਕਰ ਆ ਜਿਹੜੀ ਸ਼ੱਕਰ ਆ ਇਹ ਅਸੀਂ ਸਰਦਾਈ 'ਚ ਐਡ ਕਰ ਦੇਣੀ ਆ।
ਦੇਸੀ ਸ਼ੱਕਰ। ਠੀਕ ਹੈ ਜੀ।
ਠੀਕ ਹੈ ਜੀ, ਫਿਰ ਇਹਦਾ ਰੰਗ ਇਦਾਂ ਦਾ ਹੋ ਜਾਣਾ। ਹੁਣ ਕਈ ਡਰਦੇ ਮਾਰੇ ਕਈ ਵਾਰੀ ਨਹੀਂ ਪੀਂਦੇ, ਕਹਿੰਦੇ ਇਹਦਾ ਰੰਗ ਇਦਾਂ ਦਾ, ਇਹ ਭਾਜੀ ਸ਼ੱਕਰ ਕਰਕੇ ਰੰਗ ਇਹਦਾ ਇਦਾਂ ਦਾ ਹੁੰਦਾ।
ਚੇ ਉਹ ਸ਼ੱਕਰ ਪੈਣੀ ਭਾਈ, ਚੇਂਜ ਹੋਣਾ ਹੀ ਹੋਣਾ।
ਹਾਂਜੀ, ਸੋ ਇਹ ਆਪਣੀ ਜਿਹੜੀ ਸਰਦਾਈ ਉਹ ਤਿਆਰ ਹੈ ਵਰਤਾਰੇ ਵਾਸਤੇ, ਇੱਧਰ ਆ ਸਕਦੇ ਤੁਸੀਂ। ਲਓ ਜੀ, ਆ ਤਿਆਰ ਹੈ ਜੀ,
ਠੀਕ ਹੈ ਜੀ।
ਸਗੋ ਜੀ।
ਕਿਆ ਬਾਬਾ ਜੀ, ਅਗਰ ਰੇਟ ਦੀ ਗੱਲ ਕਰੀਏ ਤੇ?
ਹਾਂਜੀ।
ਰੇਟ ਦੀ ਗੱਲ ਕਰੀਏ ਕਿਤੇ ਤੇ?
ਭਾਈ, ਅਹ ਜੇ ਤੁਸੀਂ ਸਰਬ ਲੋਹੇ ਦੇ ਬਾਟੇ 'ਚ ਪੀਨੇ ਆ, ਇਹ ਪੰਜਾਹਾਂ ਦਾ ਵਾ।
ਅੱਛਾ ਜੀ। ਅੱਛਾ ਜੀ।
ਤੇ ਸਾਡੇ ਕੋਲ ਗਲਾਸ ਆ, ਉਹ ਤੀਹਾਂ ਦੇ, ਉਹ ਸ਼ੁਰੂ ਤੋਂ ਤੀਹਾਂ ਦਾ ਹੀ ਰਹੇ ਆ।
ਠੀਕ ਹੈ ਜੀ।
ਬਾਟੇ 'ਚ ਇਹ ਆ ਕਿਉਂਕਿ ਬਾਟੇ 'ਚ ਦੋ ਗਲਾਸ ਪੈ ਜਾਂਦੇ ਆ, ਤੁਹਾਨੂੰ ਬਾਰ-ਬਾਰ ਪਾਉਣ ਦੀ ਲੋੜ ਨਹੀਂ ਪੈਂਦੀ।
ਅੱਛਾ। ਠੀਕ ਹੈ।
ਦੂਜੀ ਗੱਲ, ਬਾਟੇ ਦੇ ਵਿੱਚ ਆਇਰਨ ਹੁੰਦੇ ਆ, ਜਿਹੜੇ ਸਾਡੇ ਸਰੀਰ ਦੇ ਵਿੱਚ ਆਇਰਨ ਘੱਟ ਹੁੰਦੇ, ਇਹ ਜਿਹੜਾ ਬਾਟਾ ਆ ਤੁਹਾਡੇ ਸਰੀਰ ਦੇ ਆਇਰਨ ਪੂਰੇ ਕਰਦਾ ਹੈ।
ਅੱਛਾ ਜੀ। ਠੀਕ ਹੈ।
ਮਹਾਰਾਜ ਨੇ ਸਭ ਲੋਹੇ ਦੇ ਬਾਟੇ ਵੀ ਪੋ- ਅਹ ਸਾਨੂੰ ਕੜੇ ਵੀ ਤਾਈਓ ਪਵਾਏ ਕਿ ਜਿਹੜੇ ਸਰੀਰ ਦੇ ਵਿੱਚ ਲੋਹੇ ਦੀ ਘਾਟ ਹੋਵੇ, ਉਹ ਪੂਰੀ ਹੋ ਜੇ।
ਠੀਕ ਹੈ। ਮੈਂ ਇਸੇ ਕਰਕੇ ਬਾਬਾ ਜੀ ਇਹ 'ਚ ਹੀ ਕਿਹਾ ਸੀ ਤੁਹਾਨੂੰ।
ਅਹ ਤੁਹਾਨੂੰ ਮੈਨੂੰ ਲੱਗਦਾ ਕਿ ਅਸੀਂ ਛਕਣਾ ਤਾਂ ਹੈਗਾ ਹੀ ਆ, ਹਨਾ, ਦੋ ਗਲਾਸ ਵੀ ਪੀਣੇ ਹੁੰਦੇ, ਤੁਸੀਂ ਬਾਟੇ 'ਚ ਪੀਓ, ਵਧੀਆ ਗੱਲ ਆ।
ਹਾਂਜੀ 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 ਠੀਕ ਹੈ ਜੀ। ਬਾਬਾ ਜੀ, ਕਿਸੇ ਨੇ ਪੀਣ ਵਾਲੇ ਆਉਣਾ ਹੋਵੇ ਤਾਂ ਕਿੱਥੇ ਆਉਣਾ ਪਏਗਾ?
ਅਹ
ਐਡਰੈਸ ਦੱਸ ਦਿਓ ਮਾੜਾ ਜਿਹਾ।
ਤੁਹਾਨੂੰ ਗੋਲਡਨ ਗੇਟ ਦੇ ਬਿਲਕੁਲ ਲਾਗੇ ਆਉਣਾ ਪੈਣਾ ਆ। ਭਾਈ, ਆਹ ਆਪਣਾ ਬੋਰਡ ਆ, ਇਹ ਯਾਦ ਰੱਖਣਾ, ਇਹ ਆਪਣਾ ਅੱਡਾ ਆ ਜੀ, ਬਿਲਕੁਲ ਗੋਲਡਨ ਗੇਟ ਦੇ ਬਿਲਕੁਲ ਲਾਗੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਤੂਫਾਨ ਸਿੰਘ, ਵਿਰਸਾ ਸੰਭਾਲ, ਠੰਡੀ ਮਿੱਠੀ ਸ਼ਰਦਾਈ।
ਤੇ ਭਾਜੀ ਟਾਈਮ ਦੀ ਗੱਲ ਕਰੀਏ ਤੇ?
ਸਵੇਰੇ ਦਸ ਤੋਂ ਸ਼ਾਮੀ ਛੇ ਸੱਤ ਵਜੇ ਤੱਕ।
ਤੇ ਕੋਈ ਛੁੱਟੀ ਵਗੈਰਾ?
ਦਿਲ ਕਰੇ ਕਰ ਲਈਦੀ ਆ।
ਕਿਆ ਬਾਤ ਹੈ। ਕਰਦੇ ਹੁਣ ਆਪਾਂ ਟੇਸਟ। ਲਓ ਜੀ, ਸਾਡੀ ਸ਼ਰਦਾਈ ਹੋ ਗਈ ਤਿਆਰ। ਪੀਵਾਂਗੇ ਅਸੀਂ ਬਾਟੇ ਦੇ ਵਿੱਚ, ਡਿਸਪੋਜ਼ਲ 'ਚ ਨਹੀਂ ਪੀਣੀ। ਕਰਦੇ ਟੇਸਟ ਆਪਾਂ। ਆਹਾ, ਹਰ ਇੱਕ ਚੀਜ਼ ਦਾ ਸਵਾਦ ਆ ਰਿਹਾ, ਖਾਸ ਕਰਕੇ ਲਾਚੀ ਦਾ ਔਰ ਕਾਲੀ ਮਿਰਚ ਜ਼ਬਰਦਸਤ ਹੈ ਜੀ। ਮੇਰੀ ਫੇਸਬੁੱਕ ਫੈਮਿਲੀ ਅਗਰ ਨਹੀਂ ਕੁਤੀ ਪੀਤੀ, ਆ ਜਾਓ ਭਾਜੀ ਕੋ, ਗੋਲਡਨ ਗੇਟ ਐਡਰੈਸ ਦੱਸਤਾ। ਮੈਂ ਕਰਦਾ ਖਤਮ, ਮਿਲਦਾ ਅਗਲੀ ਨਈ ਵੀਡੀਓ ਵਿੱਚ। ਪਿਆਰ ਭਰੀ ਸਭ ਨੂੰ ਸਤਿ ਸ਼੍ਰੀ ਅਕਾਲ।